ਇੱਕ ਵਾਰੀ ਮੋਦੀ ਸਰਕਾਰ ਆ ਗਈ, ਪੰਜਾਬ 'ਚ ਸਾਰਾ ਕੁਝ ਠੀਕ ਹੋ ਜਾਣਾ।
ਸਾਨੂੰ ਤਾਂ ਜੀ ਪਾਰਟੀ Congress ਦੀ ਵਧੀਆ ਲੱਗਦੀ ਆ।
ਭਗਵੰਤ ਮਾਨ ਨੇ ਚੱਲਦੀ ਸਰਕਾਰ ਉਰੇ ਆਊਗਾ, ਕਰੂਗਾ ਫਿਰ।
ਲੋਕ ਸਭਾ ਚੋਣਾਂ ਆ ਰਹੀਆਂ ਨੇ ਪ੍ਰਧਾਨ ਮੰਤਰੀ ਵਾਲੀਆਂ, ਕਿਹੜੀ ਪਾਰਟੀ ਪਸੰਦ ਆ ਤੁਹਾਨੂੰ?
ਦੇਖੋ ਜੀ, ਸਾਨੂੰ ਤਾਂ ਜੀ ਜਿਹੜੀ ਪਿਛਲੀਆਂ ਪਾਰਟੀਆਂ ਨੇ ਉਹ ਸਾਨੂੰ ਵਧੀਆ ਲੱਗਦੀਆਂ ਨੇ ਜੀ।
ਕੌਣ ਜੀ, ਮੋਦੀ? ਆਹੋ, ਮੈਂ ਤਾਂ ਕਹਿੰਦਾ ਇੱਥੇ ਹੀ ਆ ਜਾਵੇ। ਹਾਂ ਨਾ ਠੀਕ ਹੈ, ਉਹ ਕਹਿੰਦੇ ਮਾੜਾ ਆਪਾਂ ਨੂੰ ਯਾਰ।
Aam Aadmi Party, Congress, Akalidal, BJP, Punjab ਦੇ ਵਿੱਚ ਵੱਧ ਸੀਟਾਂ ਕਿਹਨੂੰ?
ਪਾਰਟੀ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਵੀ ਜਿਹੜੀ ਪਾਰਟੀ ਕੰਮ ਕਰੂਗੀ ਉਹੀ ਪਸੰਦ ਹੈ।
ਕਿਸਾਨਾਂ ਦਾ ਧੱਕਾ ਹੁੰਦਾ ਹੀ ਹੈ, ਕਰਚੇ ਵੱਢ ਕੇ ਤੂੜੀ ਬਣਾ ਲੈਂਦੇ ਨੇ, ਕਣਕ ਮੰਡੀ 'ਚ ਵੇਚ ਦਿੰਦੇ ਨੇ, ਕਹਿੰਦੇ ਨੇ ਗੋਲੇ ਪੈ ਗਏ ਜੀ।
ਲੋਕ ਸਭਾ ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਨੇ। ਅੱਜ ਅਸੀਂ ਪਹੁੰਚੇ ਹਾਂ ਪਿੰਡ ਤਰਖਾਣ ਮਾਜਰੇ ਦੇ ਵਿੱਚ, ਜਿੱਥੇ ਬਹੁਤ ਸਾਰੇ ਸਾਨੂੰ ਬਜ਼ੁਰਗ ਨੌਜਵਾਨ ਇੱਥੇ ਸੱਥ ਦੇ ਵਿੱਚ ਮਿਲੇ, ਗਰਾਊਂਡ ਦੇ ਵਿੱਚ ਬੈਠੇ ਸੀਗੇ। ਗੱਲਾਂ ਬਾਤਾਂ ਇਹਨਾਂ ਨਾਲ ਕਰਾਂਗੇ ਕਿ ਕਿਹੜੀ ਪਾਰਟੀ ਪਸੰਦ ਹੈ ਤੇ ਕਿਹੜੀ ਪਾਰਟੀ ਨੇ ਹੁਣ ਤੱਕ ਕੀ ਕੀਤਾ ਇਹਨਾਂ ਦੀ ਨਜ਼ਰ ਦੇ ਵਿੱਚ ਤੇ ਅੱਗੇ ਉਮੀਦਾਂ ਕਿਸ ਪਾਰਟੀ ਤੋਂ ਨੇ। ਬਹੁਤ ਸਾਰੀਆਂ ਗੱਲਾਂ ਬਾਤਾਂ ਰਹਿਣਗੀਆਂ। ਕੀ ਨਾਮ ਹੈ ਜੀ?
ਹਰੀ ਹੈ ਜੀ।
ਠੀਕ ਹੈ ਜੀ। ਲੋਕ ਸਭਾ ਚੋਣਾਂ ਆ ਰਹੀਆਂ ਨੇ ਪ੍ਰਧਾਨ ਮੰਤਰੀ ਵਾਲੀਆਂ, ਕਿਹੜੀ ਪਾਰਟੀ ਪਸੰਦ ਆ ਤੁਹਾਨੂੰ?
ਦੇਖੋ ਜੀ, ਹਜੇ ਆਪਾਂ ਕੁਝ ਨਹੀਂ ਕਹਿ ਸਕਦੇ। ਹਾਂਜੀ।
ਫਿਰ ਵੀ ਮਨ ਦੇ ਵਿੱਚ ਤਾਂ ਹੁੰਦਾ ਹੀ ਹੈ ਨਾ ਜੀ। ਚਲੋ ਕੈਂਡੀਡੇਟ ਦਾ ਜੇ ਅਨਾਉਂਸ ਨਹੀਂ ਹੋਇਆ, ਪਾਰਟੀ ਦਾ ਹੁੰਦਾ ਵੀ ਆਹ ਚਾਰ ਪਾਰਟੀਆਂ ਨੇ ਵੀ ਸਾਨੂੰ ਆਹ ਵਧੀਆ ਲੱਗਦੀ ਆ।
ਇਹ ਆਉਣ ਵਾਲੇ ਸਮੇਂ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਹਾਂ ਜੀ।
ਤੁਸੀਂ ਕਿਸ ਪਾਰਟੀ ਨਾਲ ਜੁੜੇ ਹੋਏ ਹੋ?
ਅਸੀਂ ਤਾਂ ਕਿਸੇ ਨਾਲ ਨਹੀਂ ਜੀ ਹੈਗੇ, ਅਸੀਂ ਤਾਂ ਸਾਂਝੇ ਬੰਦੇ ਆ।
ਅੱਛਾ।
ਹਾਂਜੀ।
ਐਂ ਦੱਸੋ, ਮਾਨ ਸਰਕਾਰ ਨੇ 2 ਸਾਲਾਂ 'ਚ ਕੀ ਕੁਝ ਕੀਤਾ ਹੈ?
ਹੈਂ?
ਮਾਨ ਸਰਕਾਰ ਨੇ 2 ਸਾਲਾਂ 'ਚ ਵਧੀਆ ਕੀਤਾ ਕੁਝ ਕੰਮ ਕਰ?
ਦੇਖੋ ਜੀ, ਅਸੀਂ ਉਰੇ ਰਹਿੰਦੇ ਨਹੀਂ, ਅਸੀਂ ਤਾਂ ਬਾਹਰ ਰਹਿਣੇ ਵਾਲੇ ਬੰਦੇ ਆ।
ਅੱਛਾ।
ਹਾਂ।
ਤੁਹਾਡਾ ਕੀ ਨਾਮ ਹੈ ਜੀ?
ਕੁਲਦੀਪ ਸਿੰਘ ਜੀ।
ਮਾਨ ਸਰਕਾਰ ਨੂੰ 2 ਸਾਲ ਹੋ ਗਏ, ਪਿਛਲੀਆਂ ਵਧੀਆ ਸੀ ਸਰਕਾਰਾਂ ਕਿ ਆਹ ਠੀਕ ਲੱਗੀ ਹੈ?
ਸਰਕਾਰ ਤਾਂ ਮਾੜੀ ਹੋਈ ਜੀ, ਕੰਮਕਾਰ ਇਹ ਨਹੀਂ ਛੱਡੇ ਕਿਸੇ ਕਰਨ ਨੂੰ। ਆਪਣੇ ਤਾਂ ਕੋਈ ਉਹ ਨਹੀਂ ਜੀ ਹੈਗੀ।
ਅੱਛਾ, ਤੁਹਾਨੂੰ ਮਤਲਬ ਸਮੱਸਿਆ ਕੀ ਹੈ ਵੀ ਕੋਈ ਸਹੂਲਤ ਕਿੱਦਾਂ ਦੀ ਚਾਹੀਦੀ ਸੀ ਜਿਹੜੀ ਨਹੀਂ ਮਿਲੀ?
ਸਹੂਲਤ ਹੈ ਕਿਹੜੀ ਜੀ ਉਰੇ? ਕੋਈ ਸਹੂਲਤ ਨਹੀਂ ਹੈਗੀ।
ਹਾਂ।
ਨਾ, ਬਿਲਕੁਲ ਨਹੀਂ। ਜਿਹੜੀ ਵੀ ਪਾਰਟੀ ਆਉਂਦੀ ਹੈ, ਕੋਈ ਸਹੂਲਤ ਲੈ ਕੇ ਨਹੀਂ ਆਉਂਦੀ।
ਅੱਛਾ, ਮਤਲਬ ਕਿਸੇ ਤੋਂ ਸੰਤੁਸ਼ਟ ਨਹੀਂ ਤੁਸੀਂ ਜਿੰਨੇ ਵੀ ਆਏ ਨੇ?
ਮੈਂ ਨਹੀਂ ਵੀਰੇ ਨਹੀਂ ਗੱਲ।
ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਦਲਬਾਰ ਸਿੰਘ ਹੈ ਜੀ।
ਲੋਕ ਸਭਾ ਚੋਣਾਂ ਵਾਲੀਆਂ ਆ ਰਹੀਆਂ ਨੇ, ਪ੍ਰਧਾਨ ਮੰਤਰੀ ਦਾ ਮਸਲਾ ਹੈ ਨਾ, ਚਾਰ ਪਾਰਟੀਆਂ ਮੁੱਖ ਨੇ ਪੰਜਾਬ ਦੇ ਵਿੱਚ, BJP, Congress, akalidal ਤੇ ਆਮ ਆਦਮੀ ਪਾਰਟੀ, ਕਿਹੜੀ ਪਸੰਦ ਆ ਤੁਹਾਨੂੰ?
ਦੇਖੋ ਜੀ, ਪਾਰਟੀ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਵੀ ਜਿਹੜੀ ਪਾਰਟੀ ਕੰਮ ਕਰੂਗੀ ਉਹੀ ਪਸੰਦ ਹੈ ਜੀ। ਦਿੱਕਤ ਇਹ ਹੈ ਕਿ ਪਿੰਡਾਂ ਦੇ ਵਿੱਚ ਜਿਹੜੀ ਸਹੂਲਤ ਚਾਹੀਦੀ ਆ ਉਹ ਫਿਲਹਾਲ ਮਤਲਬ ਐਗਰੀ ਨਹੀਂ ਹੈ ਕੋਈ ਬੰਦਾ ਇਹ ਚੀਜ਼ ਨਾਲ, ਕਿਉਂਕਿ ਇਹ ਚੀਜ਼ਾਂ ਹੁੰਦੀਆਂ ਵੀ ਜਿਵੇਂ ਹੁਣ ਪਿੰਡਾਂ ਦੇ ਸਾਡੇ ਪਿੰਡ ਦੇ ਵਿੱਚ ਆ ਨੌਜਵਾਨ ਮੁੰਡੇ ਜੀ, ਨਾ ਤਾਂ ਇਹਨਾਂ ਦੇ ਖੇਡਣ ਵਾਸਤੇ ਕੋਈ ਗਰਾਊਂਡ ਹੈ, ਠੀਕ ਹੈ, ਜੋ ਮੇਨ ਲੈਵਲ ਹੈ। ਦੂਜੀ ਗੱਲ ਹੈ ਜੀ, ਸਾਡੇ ਪਿੰਡ ਦੇ ਆਹ ਰੋਡ ਨਿਕਲ ਰਿਹਾ ਜੀ ਵਾਇਆ ਨਾਭਾ ਬਠਿੰਡਾ, ਸਿੱਧਾ ਚੰਡੀਗੜ੍ਹ ਜਾ ਰਿਹਾ ਹੈ। ਉਰੇ ਨੂੰ ਟ੍ਰੈਫਿਕ ਇੰਨੀ ਤੇਜ਼ ਨਿਕਲ ਰਹੀ ਹੈ ਜੀ, ਕੋਈ ਉਰੇ ਜੰਪ ਨਹੀਂ, ਕੋਈ ਕੁਛ ਨਹੀਂ। ਉਰੇ ਸਾਡੇ 3-4 ਮੌਤਾਂ ਹੋ ਚੁੱਕੀਆਂ, ਹੁਣ ਤੱਕ ਕਿਸੇ ਨੇ ਕੋਈ ਡਿਸੀਜਨ ਨਹੀਂ ਲਿਆ, ਕਿਸੇ ਵੀ ਸਰਕਾਰ ਨੇ ਜੀ। ਬਟ ਹੁਣ ਚਾਹੇ ਆਮ ਆਦਮੀ ਪਾਰਟੀ ਵੀ ਹੈ, ਇਹ ਪਾਰਟੀ ਨੇ ਵੀ ਹਾਲ ਤੱਕ ਕੋਈ ਡਿਸੀਜਨ ਨਹੀਂ ਲਿਆ। ਹੁਣ ਇਹੀ ਬਸ ਸਾਡੇ ਜ਼ਿਆਦਾ ਮੁੱਦੇ।
ਸਪੀਡ ਬ੍ਰੇਕਰ ਹੋਣੇ ਚਾਹੀਦੇ ਨੇ ਮਤਲਬ?
ਹਾਂਜੀ ਬਿਲਕੁਲ, ਸਪੀਡ ਬ੍ਰੇਕਰ ਤੇ ਇੱਕ ਗਰਾਊਂਡ ਮੇਨ ਤੇ ਇੱਕ ਜਿੰਮ ਨਵੇਂ ਮੁੰਡਿਆਂ ਵਾਸਤੇ, ਜੇ ਨਸ਼ੇ ਤੋਂ ਬਚਾਉਣਾ, ਕਿਉਂਕਿ ਸਰਕਾਰ ਦੇ ਮੁੱਦੇ ਵੀ ਨਸ਼ਾ ਮੁਕਤ ਕਰਨਾ ਪੰਜਾਬ, ਇਹ ਜ਼ਰੂਰੀ ਹੈ ਜੀ।
ਬਸ।
ਅੱਜ ਕੱਲ੍ਹ ਬੱਚੇ ਨੇ ਜਿਹੜੇ ਕਿਤੇ ਨਾ ਕਿਤੇ ਕਿਤਾਬਾਂ ਤੋਂ ਵੀ ਦੂਰ ਜਾ ਰਹੇ ਨੇ, ਲਾਇਬ੍ਰੇਰੀ ਦੀ ਵੀ ਸਮੱਸਿਆ ਮੰਨਦੇ ਹੋ ਤੁਸੀਂ ਕਿ ਹੈਗੀ ਹੈ ਪਿੰਡ 'ਚ?
ਬਿਲਕੁਲ, ਲਾਇਬ੍ਰੇਰੀ ਦੀ ਵੀ ਚਾਹੀਦੀ ਹੈ ਜੀ, ਕਿਉਂਕਿ ਐਜੂਕੇਸ਼ਨ ਵਾਸਤੇ ਬੱਚਿਆਂ ਨੂੰ ਇਹ ਤਾਂ ਜ਼ਰੂਰੀ ਹੈ। ਹਾਂਜੀ।
ਤੇ ਜਿਵੇਂ ਹੁਣ ਮੰਨ ਲਓ 2 ਸਾਲ ਹੋ ਗਏ ਮਾਨ ਸਰਕਾਰ ਨੂੰ, ਜੇ ਤੁਸੀਂ ਤੁਲਨਾ ਕਰੋ, ਤੁਸੀਂ ਪਹਿਲੀਆਂ ਵੀ ਦੇਖੀਆਂ ਨੇ, ਥੋੜ੍ਹਾ ਬਹੁਤਾ ਫਰਕ ਹੈਗਾ ਕਿ ਉਵੇਂ ਚੱਲ ਰਿਹਾ? ਤੁਹਾਡੇ ਵਿਚਾਰ ਕੀ ਨੇ?
70% ਠੀਕ ਹੈ ਜੀ, 30% ਹਾਲ ਵੀ ਨੀਚੇ ਹੈ।
ਅੱਛਾ।
ਹਾਂਜੀ।
ਇੱਕ ਜਿਹੜੀਆਂ ਮੁਫਤ ਵਾਲੀਆਂ ਸਹੂਲਤਾਂ ਨੇ, ਉਹ ਕੀ ਲੱਗਦਾ ਵੀ ਉਹ ਮਿਲਣੀਆਂ ਚਾਹੀਦੀਆਂ ਨੇ ਜਾਂ ਫਿਰ ਜਿਹੜੇ ਮਤਲਬ ਕੰਮਕਾਰ ਲੋਕਾਂ ਨੂੰ ਰੁਜ਼ਗਾਰ ਉਹ ਮਿਲਣਾ ਚਾਹੀਦਾ?
ਮੇਨ ਮੁੱਦਾ ਰੁਜ਼ਗਾਰ ਜੀ, ਮੁਫਤ ਨੂੰ ਛੱਡ ਕੇ ਰੁਜ਼ਗਾਰ ਬੈਟਰ ਹੈ ਜੀ, ਕਿਉਂਕਿ ਜੇ ਇੱਕ ਬੰਦਾ ਪਰਸਨਲੀ ਮੰਨ ਲਓ ਵੀ ਇਹ ਮੁੰਡਾ ਨੌਜਵਾਨ ਹੈ, ਜੇ ਇਹ ਮੁੰਡੇ ਨੂੰ ਗੌਰਮੈਂਟ ਜੋਬ ਮਿਲਦੀ ਹੈ ਤਾਂ ਆਪਣੇ ਪੂਰੀ ਫੈਮਿਲੀ ਦਾ ਇਹ ਬੋਝ ਚੱਕ ਸਕਦਾ ਇਕੱਲਾ, ਠੀਕ ਹੈ। ਇੱਕ ਆਟੇ ਦਾਲ ਦੇ ਕੀ ਹੈਗਾ, ਉਹਦੇ ਤੇ ਬਸ ਐਂ ਹੈਗਾ ਵੀ ਆਪਾਂ ਇੱਕ ਮਹੀਨੇ ਦਾ ਰਾਸ਼ਨ ਆ ਗਿਆ, ਉਹਦੇ ਤੇ ਸੀਮਤ ਹੈ ਜੀ। ਉਹਦੇ ਉੱਪਰ ਇਹ ਅੱਗੇ ਕੀ ਕਮਾ ਸਕਦਾ, ਆਪਣੇ ਬੱਚਿਆਂ ਨੂੰ ਕੀ ਸਹੂਲਤ ਦੇ ਸਕਦਾ? ਕੁਛ ਨਹੀਂ, ਕਿਉਂਕਿ ਬੈਟਰ ਤਾਂ ਮੇਨ ਹੈਗਾ ਵੀ ਗੌਰਮੈਂਟ ਜੋਬ ਜ਼ਰੂਰੀ ਹੈ।
ਸਰਕਾਰ ਨੇ ਮਤਲਬ ਬਿਠਾ ਕੇ ਰੱਖਦਾ ਉਹਨਾਂ ਨੇ ਆਹ ਸਹੂਲਤਾਂ ਦੇ ਕੇ ਵੀ ਮੁੜ ਕੇ ਬੋਲਣ ਨਾ।
ਹਾਂਜੀ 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 ਹਾਂ, ਬਸ ਬਸ। ਮੁੱਦਾ ਇਹ ਹੈਗਾ ਵੀ ਗੌਰਮੈਂਟ ਨੂੰ ਚਾਹੀਦਾ ਵੀ ਜਿਵੇਂ ਉਹ ਹਰ ਲੈਵਲ 'ਤੇ ਹਰ ਇੱਕ ਬੰਦੇ ਨੂੰ, ਮਤਲਬ ਅਸੀਂ ਮੰਨਦੇ ਵੀ ਇਹਨਾਂ ਨੇ ਨੌਕਰੀਆਂ ਦਈਆਂ, ਬਟ ਛੋਟੇ ਲੈਵਲ 'ਤੇ ਵੀ ਦੇਖੋ ਨਾ, ਐਸਸੀ ਕੋਟੇ ਨੂੰ ਵੀ ਦੇਖੋ, ਇਹ ਜ਼ਰੂਰੀ ਹੈ ਨਾ, ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਇਹ ਜ਼ਰੂਰੀ ਥੋੜ੍ਹੇ ਵੀ ਮੇਰੇ ਪਰਿਵਾਰ ਦੇ ਵਿੱਚੋਂ ਦੋ ਬੰਦੇ ਨੌਕਰੀ ਕਰ ਰਹੇ ਹੈ, ਠੀਕ ਹੈ, ਤੀਜਾ ਮੇਰਾ ਫੇਰ ਲੱਗ ਗਿਆ, ਇਹ ਫੇਰ ਉੱਥੇ ਖੜਿਆ ਖੜਿਆ ਕਿ ਨਹੀਂ? ਮਤਲਬ ਕਹਿਣ ਦਾ ਇਹ ਹੈਗਾ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਕਿਸੇ ਵੀ ਜਨਰਲ ਕੋਟਾ ਹੋ ਗਿਆ ਜਾਂ ਐਸਸੀ ਕੋਟਾ, ਬੀਸੀ ਕੋਟਾ, ਆਪਾਂ ਇਹ ਨਹੀਂ ਕਹਿੰਦੇ ਵੀ ਕਿਸੇ ਨੂੰ ਨਾ ਦਿਓ, ਬਟ ਐਸਸੀ ਕੋਟੇ ਕਿਤੇ ਵੀ ਦੇਖੋ ਨਾ, ਜ਼ਰੂਰੀ ਤਾਂ ਇਹ ਮੁੱਦਾ ਜੀ। That's all.
ਤੇ ਇੱਕ ਆਖਰੀ ਸਵਾਲ, ਜਿਹੜੀਆਂ ਪਿਛਲੀਆਂ ਸਰਕਾਰਾਂ ਰਹੀਆਂ ਨੇ, ਫਿਰ ਕੀ ਲੱਗਦਾ ਉਹਨਾਂ ਨੇ ਵੀ ਨਹੀਂ ਧਿਆਨ ਦਿੱਤਾ, ਜਿਵੇਂ ਤੁਸੀਂ ਗਰਾਊਂਡ ਦੀ ਜਾਂ ਹੋਰ ਸਮੱਸਿਆ ਦੀ ਗੱਲ ਕਰ ਰਹੇ ਹੋ?
ਸਰ ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ ਦਿਆ ਹੈ। ਹਾਂ, ਮੈਂ
ਅੱਛਾ, ਉਹ ਕਹਿੰਦੇ ਵੀ ਵਿਕਾਸ ਹੀ ਅਸੀਂ ਕਰਵਾਇਆ, ਜਿਵੇਂ Sukhbirbadal ਕਹਿੰਦਾ ਜਾਂ congress ਵਾਲੇ ਕਹਿੰਦੇ ਨੇ।
ਕੀ ਕਹਿ ਰਹੇ ਸੀ?
ਜਿਵੇਂ Sukhbirbadal ਕਹਿੰਦਾ ਜਾਂ congress ਵਾਲੇ ਕਹਿੰਦੇ ਨੇ, ਕਹਿੰਦੇ ਵਿਕਾਸ ਹੀ ਅਸੀਂ ਕਰਵਾਇਆ ਪਿੰਡਾਂ 'ਚ, ਤੁਸੀਂ ਕਹਿੰਦੇ ਇੱਥੇ ਹੋਇਆ ਹੀ ਕੁਛ ਨਹੀਂ।
ਦੇਖੋ ਜੀ, ਆਪਾਂ ਇਹ ਨਹੀਂ ਕਹਿੰਦੇ ਹਾਂ ਵੀ ਸਰਕਾਰ ਨੇ ਵਿਕਾਸ ਨਹੀਂ ਕਰਾਇਆ, ਬਟ ਗੱਲ ਉੱਥੇ ਆਉਂਦੀ ਨਾ, ਮੇਨ ਮੁੱਦਾ ਤਾਂ ਅਸੀਂ ਆਪਣੇ ਪਿੰਡ ਦਾ ਮੁੱਦਾ ਦੱਸ ਰਹੇ ਹਾਂ ਜੀ। ਹੁਣ ਪੂਰੇ ਪੰਜਾਬ ਦਾ ਕੀ ਮੁੱਦਾ, ਇਹ ਤਾਂ ਹੁਣ ਬੜੇ ਲੀਡਰ ਕਰ ਸਕਦੇ ਹਾਂ ਗੱਲ, ਉੱਥੇ ਤੱਕ ਨੇ।
ਤੁਸੀਂ ਸੋਸ਼ਲ ਮੀਡੀਆ ਵੀ ਦੇਖਦੇ ਹੋਵੋਗੇ, ਪਤਾ ਲੱਗਦਾ ਹੋਣਾ ਵੀ ਹਵਾ ਕਿੱਧਰ ਨੂੰ ਹੈ ਕਿ ਨਹੀਂ ਤਾਂ ਪਤਾ ਲੱਗਿਆ ਜੀ?
ਮੇਨ ਮੁੱਦਾ ਇਹ ਦੇਖੋ, ਸੋਸ਼ਲ ਮੀਡੀਆ ਤੇ ਤਾਂ ਹੁਣ ਜੋ ਹੈ ਮਾਨ ਸਾਹਿਬ ਦੀ ਸਰਕਾਰ ਚੱਲ ਰਹੀ ਹੈ। ਮੇਨ ਮੁੱਦਾ ਜੋ ਹੁਣ ਕਹਿਣ ਦਾ ਵੀ ਜੋ ਮਤਲਬ ਐਟ ਏ ਟਾਈਮ ਸੀਐਮ ਹੈ ਮਤਲਬ ਭਗਵੰਤ ਮਾਨ ਸਾਹਿਬ, ਬਟ ਕਰ ਠੀਕ ਰਹੇ ਹੈ। ਮੈਂ ਬਸ ਸਿਰਫ ਇਹ ਮਤਲਬ ਇਹ ਗੁਜ਼ਾਰਿਸ਼ ਹੈ ਸਰਕਾਰ ਨੂੰ ਵੀ
ਪ੍ਰਧਾਨ ਮੰਤਰੀ ਠੀਕ ਹੈ ਉੱਪਰ ਆਪਣਾ ਨਰਿੰਦਰ ਮੋਦੀ ਕਿ ਹੋਰ ਚਾਹੀਦਾ ਕੋਈ?
ਦੇਖੋ ਉੱਥੇ ਵੀ ਵੈਸੇ ਤਾਂ ਚੇਂਜ ਹੋਣਾ ਚਾਹੀਦਾ ਜੇ ਮੇਨ ਮੁੱਦਾ ਦੇਖਿਆ ਜਾਵੇ, ਬਟ ਜ਼ਿਆਦਾ ਐਂ ਹੈਗਾ ਵੀ ਸਾਨੂੰ ਤਾਂ ਪੰਜਾਬ ਤੱਕ ਮੁੱਦਾ ਜੀ, ਅੱਗੇ ਸੈਂਟਰ ਦੇ ਵਿੱਚ ਤਾਂ ਉਹਦਾ ਪੂਰੇ ਦੇਸ਼ ਨੂੰ ਦੇਖਣਾ ਜੀ। ਪੀਐਮ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਉੱਥੇ ਤਾਂ ਗੌਰਮੈਂਟ ਜੋ ਵੀ ਹੈ ਉਹਨੇ ਤਾਂ ਕਰਨਾ। ਮੇਨ ਮੁੱਦਾ ਪੰਜਾਬ ਦਾ ਇਹ ਹੈ ਵੀ ਭਗਵੰਤ ਮਾਨ ਸਾਹਿਬ ਨੂੰ ਇਹ ਚੀਜ਼ ਚਾਹੀਦੀ ਹੈ ਵੀ ਪਿੰਡਾਂ ਦੇ ਵਿੱਚ ਜੋ ਵਿਕਾਸ ਹੋ ਰਿਹਾ ਉਹ ਜਾ ਕੇ ਆਪਣੇ ਜਿਹੜੇ ਵੀ ਮਤਲਬ ਕਿ ਉਹਦੇ ਉਹਨਾਂ ਨੇ ਕਿਹਾ ਸੀ ਨਾ ਸਰਕਾਰ ਬਣਨ ਸਾਰ ਵੀ ਅਸੀਂ ਪਿੰਡਾਂ ਦੇ ਵਿੱਚ ਆਪਣੇ ਵਰਕਰ ਭੇਜਾਂਗੇ, ਉਹ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨ, ਉਹ ਸੁਣਨਗੇ ਤਾਂ ਉਹ ਆਉਣਗੇ। ਆਉਣ, ਮੈਂ ਤਾਂ ਕਹਿਣਾ ਇਹ ਗੱਲ ਵੀ ਆਉਣ ਪਿੰਡਾਂ ਦੇ ਵਿੱਚ, ਲੋਕਾਂ ਦੀਆਂ ਪੁੱਛਣ ਉਹਨਾਂ ਨੂੰ ਆ ਕੇ ਵੀ ਤੈਨੂੰ ਪ੍ਰੋਬਲਮ ਕੀ ਹੈ, ਆਹ ਬਜ਼ੁਰਗ ਨੂੰ ਕੀ ਪ੍ਰੋਬਲਮ ਹੈ, ਇਹਨੂੰ ਪੈਨਸ਼ਨ ਮਿਲ ਰਹੀ ਹੈ ਜਾਂ ਨਹੀਂ ਮਿਲ ਰਹੀ, ਠੀਕ ਹੈ, ਆਹ ਮੁੰਡਾ ਪੜ੍ਹ ਰਿਹਾ, ਇਹਨੂੰ ਕੀ ਸਹੂਲਤ ਚਾਹੀਦੀ ਹੈ ਪੜ੍ਹਾਈ ਵਾਸਤੇ, ਉਹ ਮਿਲਣੀ ਚਾਹੀਦੀ ਹੈ ਕਿ ਨਹੀਂ, ਜਾਂ ਇਹਨੂੰ ਰੁਜ਼ਗਾਰ ਵਾਸਤੇ ਅੱਗੇ ਮੰਨ ਲਓ ਵੀ ਇਹਨੇ ਪੜ੍ਹਾਈ ਪੂਰੀ ਕਰ ਲਈ, ਇਹਨੂੰ ਕੋਈ ਬਿਜ਼ਨਸ ਵਾਸਤੇ ਜਾਂ ਇਹ ਕੰਮਕਾਰ ਵਾਸਤੇ ਕੋਈ ਲੋਨ ਵਗੈਰਾ, ਇਹ ਚੀਜ਼ਾਂ ਮੇਨ ਹੈ ਜੀ, ਕਿਉਂਕਿ ਆਪਣੇ ਪਰਿਵਾਰ ਦਾ ਇਹਨੇ ਢਿੱਡ ਪਾਲਣਾ ਜੀ।
ਜੀ।
ਇਹ ਨੌਜਵਾਨ ਹੈ, ਹੁਣ ਉਹ ਤਾਂ ਬਜ਼ੁਰਗ ਹੋ ਚੁੱਕੇ ਜੀ, ਉਹਨਾਂ ਦੇ ਲੰਘ ਗਈ ਜੀ। ਮੇਨ ਮੁੱਦਾ ਇਹ ਹੈ ਜੀ। ਹਾਂਜੀ, ਓਕੇ।
ਧੰਨਵਾਦ। ਕੀ ਨਾਮ ਬਾਬਾ ਜੀ?
ਓਮਨਾਥ ਹੈ ਜੀ।
ਤੁਸੀਂ ਕਿਵੇਂ ਦੇਖਦੇ ਹੋ, ਅੱਗੇ ਲੋਕ ਸਭਾ ਦੀ ਚੋਣਾਂ ਆ ਰਹੀਆਂ ਨੇ, ਕਿਹੜੀ ਪਾਰਟੀ ਠੀਕ ਲੱਗਦੀ ਹੈ ਵੀ ਇਹਨੂੰ ਵੋਟ ਪਾਉਣੀ ਚਾਹੀਦੀ ਹੈ?
ਸਾਨੂੰ ਤਾਂ ਜੀ ਹਾਲੇ ਕੋਈ ਨਹੀਂ ਲੱਗਦਾ ਪਤਾ ਚੋਣਾਂ ਬਾਰੇ ਵੀ ਕਿਹੜਾ ਆਊਗਾ, ਕਿਹੜਾ ਜਾਊਗਾ।
ਹੈਂ? ਅੱਛਾ, ਇਹ ਤੁਹਾਨੂੰ ਕਿਹੜੀ ਪਸੰਦ ਹੈ?
ਸਾਨੂੰ ਕੋਈ ਪਸੰਦ ਨਹੀਂ, ਕੋਈ ਆਟਾ ਨਹੀਂ, ਕੋਈ ਦਾਲ ਨਹੀਂ, ਊਂ ਘੜੀਸੀ ਫਿਰੀ ਜਾਂਦੇ ਆ ਮੁਲਕ ਨੂੰ ਆਲੇ ਦੁਆਲੇ ਨੂੰ।
ਤੁਸੀਂ ਸਾਰੀਆਂ ਦੇਖ ਲਈਆਂ।
ਜਿਵੇਂ ਹੁਣ ਸਾਡਾ ਬੁਢੇਪਾ ਹੈ, ਸਾਡੇ ਬੁਢੇਪੇ ਸਾਰੇ ਮੰਨਦੇ ਆ ਵੀ ਪੈਨਸ਼ਨ ਲੱਗੀ ਵੀ ਹੈ ਸਾਨੂੰ, ਐ ਨਹੀਂ ਕਹਿੰਦੇ ਹੈਗੇ ਅਸੀਂ ਵੀ ਨਹੀਂ ਲੱਗੀ ਵੀ ਹੈਗੀ।
2500 ਹੋਣੀ ਚਾਹੀਦੀ ਹੈ।
ਹੈ ਜੀ, 2500 ਤਾਂ ਕਹਿੰਦੇ ਕੰਮ ਮਿਲਦੀ ਤਾਂ ਹੈ ਹੀ ਨਹੀਂ।
2500 ਕਹਿੰਦੇ ਸੀ। 1500 ਮਿਲਦੀ ਹੈ ਮੈਨੂੰ ਲੱਗਦਾ ਨਾ। ਤੇ 1500 ਨਾਲ ਕਿਵੇਂ ਗੁਜ਼ਾਰਾ ਹੁੰਦਾ? 50 ਰੁਪਏ ਇੱਕ ਦਿਨ ਦੇ ਬਣਦੇ ਨੇ।
ਬਸ ਹੁਣ ਤੁਸੀਂ ਆਪ ਦੇਖੋ ਜੀ, ਸੋਚੋ ਇਹ ਗੱਲ ਬਾਰੇ। ਹਾਂਜੀ,
ਠੀਕ ਹੈ। ਤੇ ਮਤਲਬ ਜਿਹੜੀਆਂ ਪਿਛਲੀਆਂ ਸਰਕਾਰਾਂ ਸੀਗੀਆਂ, ਫਿਰ ਉਹਨਾਂ ਨੇ ਕੁਝ ਕੀਤਾ ਜੇ ਹੁਣ ਵਾਲੀ ਤੋਂ ਉਮੀਦ ਨਹੀਂ ਤੁਹਾਨੂੰ?
ਬਸ ਇੱਕ ਨੇ ਚੱਲਦਾ ਜੀ, ਨਾ ਪਹਿਲੀਆਂ ਨੇ ਚੱਲਦਾ ਨਾ ਹੁਣ ਵਾਲਾ ਚੱਲਦਾ, ਵਧੀਆ ਹੈ ਜਿਵੇਂ ਚੱਲ ਰਿਹਾ ਪ੍ਰੋਗਰਾਮ।
ਪ੍ਰਧਾਨ ਮੰਤਰੀ ਪਹਿਲਾਂ ਤੁਸੀਂ ਡਾਕਟਰ ਮਨਮੋਹਨ ਸਿੰਘ ਦੇਖਿਆ ਹੈ ਨਾ, ਤੇ ਨਰਿੰਦਰ ਮੋਦੀ ਨੂੰ ਵੀ ਦੇਖ ਰਹੇ ਹੋ, ਦੋਵਾਂ ਦੇ ਵਿੱਚੋਂ ਕਿਹੜਾ ਚੰਗਾ ਲੱਗਿਆ?
ਉਹਨੇ ਵੀ ਕੰਮ ਵਧੀਆ ਕਰੇ ਨੇ ਜੀ ਆਪਣੇ।
ਕਿੰਨੇ?
ਉਹਨੇ ਕਿਆ ਕਹਿੰਦਾ ਮਨਮੋਹਨ ਸਿੰਘ ਨੇ,
ਮੋਦੀ ਨੇ।
ਮੋਦੀ ਵੀ ਚੰਗੇ ਕਰ ਰਿਹਾ ਹੁਣ।
ਮਤਲਬ ਫਿਰ ਅੱਗੇ ਫੇਰ ਆਉਣਾ ਚਾਹੀਦਾ ਇਹਨਾਂ ਚੋਂ?
ਕੌਣ ਜੀ ਮੋਦੀ?
ਹਾਂ।
ਆਹੋ, ਮੈਂ ਤਾਂ ਕਹਿੰਦਾ ਇੱਥੇ ਹੀ ਆ ਜਾਵੇ।
ਅੱਛਾ
ਹਾਂ ਹਾਂ, ਨਾ ਠੀਕ ਹੈ, ਉਹ ਕਹਿੰਦੇ ਮਾੜਾ ਆਪਾਂ ਨੂੰ ਯਾਰ। ਹਾਂ
ਅੱਛਾ, ਮਤਲਬ ਫੇਰ ਉਹਦੀ ਸਰਕਾਰ ਹੋਣੀ ਚਾਹੀਦੀ ਹੈ।
ਹਾਂ ਜੀ, ਮੋਦੀ ਆ ਜਾਵੇ, ਉਹ ਵੀ ਠੀਕ ਹੈ।
ਅੱਛਾ, ਹਾਂ। ਕਿਸਾਨ ਕਹਿੰਦੇ ਸਾਡੇ ਨਾਲ ਧੱਕਾ ਕਰ ਰਹੇ ਨੇ।
ਕਿਸਾਨਾਂ ਦਾ ਧੱਕਾ ਹੁੰਦਾ ਹੀ ਹੈ,
ਹਾਂ
ਕਰਚੇ ਵੱਢ ਕੇ ਤੂੜੀ ਬਣਾ ਲੈਂਦੇ ਨੇ, ਕਣਕ ਮੰਡੀ 'ਚ ਵੇਚ ਦਿੰਦੇ ਨੇ, ਕਹਿੰਦੇ ਨੇ ਗੋਲੇ ਪੈ ਗਏ ਜੀ।
ਹਾਂ
ਕਿਸਾਨ ਤਾਂ ਸਾਰੇ ਪਾਸੇ ਨੂੰ ਮੂਹਰੇ ਮੂਹਰੇ ਨੇ, ਸਾਨੂੰ ਕਿਹੜਾ ਪੁੱਛਦਾ?
ਹਾਂ।
ਸਾਨੂੰ ਕੋਈ ਨਹੀਂ ਪੁੱਛਦਾ ਵੀ ਧੰਨਾ ਮਾਸੜ ਕਿਹਦਾ ਹੈ।
ਅੱਛਾ, ਤੁਹਾਡੀਆਂ ਮਤਲਬ ਹੋਰ ਸਮੱਸਿਆ ਕੀ ਨੇ?
ਹਾਂ, ਬਸ ਸਾਰੀ ਸਮੱਸਿਆ ਕੋਈ ਨਹੀਂ
ਮਤਲਬ ਤੁਹਾਨੂੰ ਮਤਲਬ ਕੰਮ ਕਰਕੇ ਖਾਣਾ ਪੈਂਦਾ ਵੀ।
ਮੁੱਕਦੀ ਗੱਲ ਹੈ ਜੀ, ਇਹ ਉਮਰ ਹੈ ਹੀ ਨਹੀਂ ਕਹਿੰਦੇ ਸਾਡੇ ਕੰਮ ਕਰਨ ਦੀ।
ਹੈ, ਉਹ ਨਹੀਂ।
ਕੋਈ ਨਹੀਂ, ਨਾਮ ਦੱਸੋ।
ਜਸਪਾਲ ਸਿੰਘ ਜੀ।
ਠੀਕ ਹੈ। ਚਾਰ ਪਾਰਟੀਆਂ ਮੁੱਖ ਨੇ ਪੰਜਾਬ ਦੇ ਵਿੱਚੋਂ, ਤੁਹਾਡੇ ਵੀ ਵਿਚਾਰ ਹੋਣਗੇ, ਵੋਟ ਕਿਸੇ ਨੂੰ ਵੀ ਪਾਉਣੀ ਹੁੰਦੀ ਹੈ, ਚਾਹੇ ਕਿਸੇ ਨੋਟਾ 'ਚ ਪਾਓ, ਚਾਹੇ ਕਿਸੇ ਨੂੰ ਵੀ ਪਾਓ, ਪਰ ਤੁਹਾਨੂੰ ਕੀ ਲੱਗਦਾ ਹੈ ਕਿਹੜੀ ਪਾਰਟੀ ਠੀਕ ਹੈ ਜਾਂ ਕੋਈ ਵੀ ਨਹੀਂ ਠੀਕ?
ਸਾਨੂੰ ਤਾਂ ਜੀ ਪਾਰਟੀ congress ਦੀ ਵਧੀਆ ਲੱਗਦੀ ਆ।
ਅੱਛਾ
ਹਾਂ ਜੀ, ਹਾਂ ਜੀ, congress ਦੀ ਪਾਰਟੀ ਵਧੀਆ ਲੱਗਦੀ ਹੈ। ਜਿਹੜੇ ਹੁਣ ਅੱਜ ਕੱਲ੍ਹ ਚੱਲੀਆਂ ਇਹ ਨਿਆਣੇ ਪੜ੍ਹਾਈਆਂ ਲਿਖਾਈਆਂ ਕਰ ਲਈਆਂ ਪੂਰੀਆਂ, ਨੌਕਰੀਆਂ ਮਿਲਦੀਆਂ ਨਹੀਂ ਹੈਗੀਆਂ। ਊਂ ਸਰਕਾਰਾਂ ਕਹੀ ਜਾਂਦੀਆਂ ਨੌਕਰੀਆਂ ਅਸੀਂ ਇੰਨੀਆਂ ਲਗਾਉਂਦੇ ਜੀ, ਇੰਨੀਆਂ ਲਗਾਉਂਦੇ ਹਾਂ, ਕੋਈ ਨੌਕਰੀਆਂ ਨਹੀਂ ਜੀ ਲਗਾਉਂਦੇ ਹੈਗੇ।
ਮੈਂ ਤਾਂ ਵੀਰੇ ਐਂ ਕਹਿ ਵੀ ਐਸੀ ਕਿੱਟ ਕਿੰਨੇ ਦੇਖਦਾ ਨਹੀਂ ਕੋਈ।
ਅੱਛਾ, ਮਤਲਬ ਪ੍ਰਧਾਨ ਮੰਤਰੀ ਦਾ ਮਸਲਾ ਉਹੀ ਮਤਲਬ ਗੱਲ ਆ ਗਈ।
ਹਾਂ ਜੀ,
ਤੁਸੀਂ ਮੰਨਦੇ ਹੋ ਵੀ ਸੈਂਟਰ ਦੇ ਵਿੱਚ ਜਿਹੜੀ ਸਰਕਾਰ ਹੈ congress ਦੀ ਹੋਣੀ ਚਾਹੀਦੀ ਹੈ? ਇਹ ਤਾਂ ਇਹਨਾਂ ਦਾ india ਗੱਠਜੋੜ ਹੈ, ਵਿੱਚ ਹੀ ਆਮ ਆਦਮੀ ਪਾਰਟੀ ਆ ਗਈ।
ਹਾਂ ਜੀ, ਸੈਂਟਰ 'ਚ congress ਦੀ ਸਰਕਾਰ ਆਉਣੀ ਚਾਹੀਦੀ, BJP ਜਾਣੀ ਚਾਹੀਦੀ ਹੈ ਜੀ।
ਅੱਛਾ, BJP ਜਾਣੀ ਚਾਹੀਦੀ ਹੈ। ਅੱਛਾ, ਤੇ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ, 13 ਸੀਟਾਂ ਨੇ, ਕੀ ਲੱਗਦਾ ਸਭ ਤੋਂ ਵੱਧ ਸੀਟਾਂ ਕੌਣ ਜਿੱਤੂਗਾ ਚੋਣਾਂ 'ਚ?
ਹਾਂ ਜੀ, ਐਂ ਤਾਂ ਨਹੀਂ ਜੀ ਕਹਿ ਸਕਦੇ ਹਜੇ ਕੋਈ ਅੰਦਾਜ਼ਾ ਨਹੀਂ ਜੀ ਹੈਗਾ।
ਹਜੇ ਅੰਦਾਜ਼ਾ ਨਹੀਂ ਲਾਇਆ ਜਾਣਾ। ਅੱਛਾ,
ਨਾ ਜੀ, ਇੱਥੇ ਤੱਕ ਨਹੀਂ ਅੰਦਾਜ਼ਾ।
ਤੇ ਆਖਰੀ ਸਵਾਲ, ਭਗਵੰਤ ਮਾਨ ਸਰਕਾਰ ਨੂੰ ਵੀ 2 ਸਾਲ ਹੋਣੇ ਵਾਲੇ ਨੇ, ਪਹਿਲਾਂ ਵਾਲੀਆਂ ਵੀ ਦੇਖੇ ਨੇ congress ਤੇ akalidal ਦੀਆਂ, ਉਹ ਠੀਕ ਸੀਗੀਆਂ ਕਿ ਥੋੜ੍ਹਾ ਬਹੁਤਾ ਇਹ ਠੀਕ ਹੈ?
ਥੋੜ੍ਹਾ ਬਹੁਤਾ ਹੀ ਹੈ ਜੀ ਠੀਕ ਭਗਵੰਤ ਮਾਨ, ਵੈਸੇ ਇੰਨਾ ਕੰਮ ਨਹੀਂ ਜੀ ਕਰਦਾ ਹੈਗਾ ਜਿੰਨੇ ਵਾਅਦੇ ਕਰੇ ਉਹਨੇ। ਵਾਅਦੇ ਵੱਧ ਕਰੀ ਫਿਰਦਾ, ਕੰਮ ਘੱਟ ਕਰਦਾ।
1000 ਦੇਣਾ ਸੀਗਾ ਮਹਿਲਾ ਨੂੰ ਵੀ ਨਹੀਂ ਮਿਲਿਆ।
ਹਜੇ 1000 ਰੁਪਈਆ ਜਿਹੜਾ ਤੀਵੀਆਂ ਨੂੰ ਕਿਹਾ ਤਾਂ ਉਹ ਵੀ ਨਹੀਂ ਪਾਉਂਦਾ ਜੀ, ਕੰਮ ਘੱਟੇ ਕਰ ਰਿਹਾ ਜੀ।
ਧੰਨਵਾਦ ਜੀ।
ਹਾਂ ਜੀ, ਹਾਂ ਜੀ।
ਕੀ ਨਾਮ ਹੈ ਜੀ?
ਸਤਨਾਮ ਸਿੰਘ ਜੀ।
ਤੁਹਾਨੂੰ ਕਿਹੜੀ ਪਾਰਟੀ ਠੀਕ ਲੱਗਦੀ ਹੈ, ਜਿਵੇਂ ਅੱਗੇ ਚੋਣਾਂ ਆ ਰਹੀਆਂ?
ਮੋਦੀ ਵਾਲੀ ਚੰਗੀ ਲੱਗਦੀ ਹੈ ਜੀ।
ਹਾਂਜੀ?
ਮੋਦੀ ਵਾਲੀ।
ਅੱਛਾ, ਉਹ ਕਿਵੇਂ, ਮਤਲਬ ਤੁਹਾਨੂੰ ਕੀ ਲੱਗਦਾ ਉਹਨਾਂ ਨੇ ਵੀ ਕਿਹੜਾ ਐਸਾ ਕੰਮ ਕਰਤਾ ਵੀ ਜਿਹੜਾ ਤੁਹਾਨੂੰ ਉਹ ਪਸੰਦ ਨੇ?
ਉਹਨੇ ਬਹੁਤ ਕੰਮ ਕਰੇ ਨੇ ਵੀਰੇ, ਕਿੱਥੇ ਲਿਆ ਕੇ ਦੇਸ਼ ਖੜਾਤਾ ਉਹਨੇ। ਪਹਿਲਾਂ ਉਹਨਾਂ ਨੇ ਕਿਹੜਾ ਖੜਾਇਆ ਉਰੇ? ਹੁਣ ਆਪਣੇ ਹਿਸਾਬ ਲਾ ਲਾ, ਆਪਣਾ ਫੌਜ ਦਾ ਕਿੰਨਾ ਕੁਛ ਕਰਤਾ। ਸਭ ਤੋਂ ਬੜੀ ਤਾਂ ਇਹੀ ਹੁੰਦੀ ਆ ਦੇਖਣਾ, ਹੋਰ ਕੀ ਹੁੰਦੀ ਆ? ਆ ਬਾਕੀ ਦਾ ਕਮਾ ਕੇ ਖਾਣੇ ਵਾਲੇ ਉਹਨੇ ਸਾਰੇ, ਉਹਦਾ ਕਮਾ ਕੇ ਉਹ ਖਾਣਾ। ਸਭ ਤੋਂ ਬੜੀ ਤਾਂ ਦੇਸ਼ ਦੀ ਸੁਰੱਖਿਆ।
ਹਾਂ ਆ ਬਿਲਕੁਲ, ਤੁਸੀਂ BJP ਦੀ ਗੱਲ ਕੀਤੀ ਹੈ, ਪਰ ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਵੀ BJP ਨੂੰ ਵੋਟਾਂ ਪੈ ਜਾਣਗੀਆਂ?
ਐਤਕੀ ਦਾ 100% ਯਾਰ, ਜਿੱਕਣ ਮਰਜ਼ੀ ਕਹੀ ਜਾਣ ਲੋਕ।
ਅੱਛਾ, ਉਹ ਤਾਂ ਕਹਿੰਦੇ ਕਿਸਾਨਾਂ ਮੋਰਚਾ ਚੱਲ ਰਿਹਾ ਵੀ ਸਾਰੇ BJP ਦੇ ਖਿਲਾਫ ਨੇ।
ਲੈ ਪਏ ਹੁਣ।
ਅੱਛਾ।
ਕਿਸਾਨ ਕਿਸਾਨ ਨੇ, ਬਾਕੀ ਕੋਈ ਨਹੀਂ ਹੈਗਾ ਵੀਰ।
ਫਿਰ BJP ਪੰਜਾਬ ਚੋਂ 13 ਚੋਂ ਕਿੰਨੀਆਂ ਕੁ ਸੀਟਾਂ ਲੈ ਜੂ ਤੁਹਾਡੇ ਹਿਸਾਬ ਨਾਲ?
7-8 ਤਾਂ ਲੈ ਕੇ ਜਾਊਗੀ ਪੱਕੀਆਂ ਪੱਕੀਆਂ ਗਾਰੰਟੀ ਨਾਲ।
ਜੇ akalidal ਵਾਲੇ BJP ਨਾਲ ਗੱਠਜੋੜ ਕਰ ਲੈਂਦੇ ਨੇ ਫੇਰ?
ਉਹ ਫੇਰ ਤਾਂ ਪਿੱਛੇ ਰਹਿ ਜਾਣਗੇ ਇਹ। ਉਹਨੇ ਪਹਿਲਾਂ ਤਾਂ ਮਾਰਿਆ ਹੋਇਆ ਬਾਦਲ ਉਹਨਾਂ ਨੇ ਪੰਜਾਬ ਨੂੰ। ਜੇ ਇਕੱਲਾ ਲੜੂਗਾ ਫਿਰ 8 ਪੱਕੀਆਂ ਨੇ ਉਹਦੀਆਂ 13 ਚੋਂ।
ਉਹ ਕਹਿੰਦੇ ਵੀ ਪੰਜਾਬ ਤਾਂ ਖਤਰੇ 'ਚ ਪਾਤਾ ਨਵੀਂ ਸਰਕਾਰ ਨੇ, ਮਾਨ ਸਰਕਾਰ ਨੇ, Sukhbirbadal ਕਹਿੰਦਾ।
ਉਹਨਾਂ ਨੇ ਕਿਹੜਾ ਬਹੁਤ ਪਾਇਆ ਸੀ, ਉਹਨਾਂ ਨੇ ਵੀ ਤਾਂ ਖਤਰੇ 'ਚ ਪਾਇਆ ਹੋਇਆ ਸੀ, ਸਾਰਿਆਂ ਨੇ ਖਤਰੇ 'ਚ ਪਾਇਆ ਹੋਇਆ ਸੀ। ਆਹ ਤਾਂ ਮੋਦੀ ਨੇ ਮਾੜਾ, ਇੱਕ ਵਾਰੀ ਮੋਦੀ ਸਰਕਾਰ ਆ ਗਈ ਪੰਜਾਬ 'ਚ ਸਾਰਾ ਕੁਝ ਠੀਕ ਹੋ ਜਾਣਾ।
ਅੱਛਾ, BJP ਦੇ ਪੰਜਾਬ 'ਚ ਹੋਣੀ ਚਾਹੀਦੀ ਹੈ ਨਾ।
ਹਾਂ ਜੀ।
ਠੀਕ ਹੈ, ਧੰਨਵਾਦ। ਕੀ ਨਾਮ ਹੈ ਬਾਬਾ ਜੀ?
ਸ਼ਿੰਗਾਰਾ ਸਿੰਘ।
ਅੱਛਾ, ਤੁਹਾਨੂੰ ਕਿਹੜੀ ਪਾਰਟੀ ਵਧੀਆ ਲੱਗਦੀ ਹੈ? ਤੁਸੀਂ ਪਹਿਲਾਂ akalidal ਵੀ ਦੇਖੀ ਹੈ ਪੰਜਾਬ 'ਚ, congress ਵੀ ਦੇਖੀ ਹੈ, BJP ਦਾ ਵੀ ਸਮਝੌਤਾ ਰਿਹਾ akalidal ਨਾਲ, ਆਮ ਆਦਮੀ ਪਾਰਟੀ ਵੀ ਹੁਣ ਆ ਗਈ, ਕਿਹੜੀ ਵਧੀਆ ਲੱਗਦੀ ਹੈ ਚਾਰਾਂ 'ਚੋਂ?
ਤਾਂ ਮੋਦੀ ਆਊਗਾ ਹੁਣ ਤਾਂ।
ਅੱਛਾ, ਮਤਲਬ ਤੁਸੀਂ ਚਾਹੁੰਦੇ ਹੋ ਦੁਬਾਰਾ ਫੇਰ ਸਰਕਾਰ ਉਹਦੀ ਹੋਵੇ?
ਹਾਂਜੀ।
ਅੱਛਾ, ਉਹ ਕਿਉਂ ਲੱਗਦਾ ਤੁਹਾਨੂੰ?
ਕਰੂਗਾ ਉਹ ਕੰਮ ਪੰਜਾਬ ਦਾ। ਪਹਿਲਾਂ ਕਿਹੜਾ ਉਰੇ ਉਹਦੀ ਉਹ ਕੁੱਤੀ ਬਣਾਉਂਦਾ ਆਪਣੇ ਭਗਵੰਤ ਮਾਨ ਨੇ ਰਿਹਾ।
ਅੱਛਾ।
ਜਦ ਉਹਦੀ ਸਰਕਾਰ ਉਰੇ ਆਊਗੀ ਕਰੂਗਾ ਫਿਰ।
ਅੱਛਾ, ਮਤਲਬ ਤੁਸੀਂ ਲੋਕ ਸਭਾ ਚੋਣਾਂ BJP ਨੂੰ ਜਿੱਤਣਾ ਦੇਖਣਾ ਚਾਹੁੰਦੇ ਹੋ?
ਹਾਂਜੀ।
ਅੱਛਾ, ਕਿਸਾਨ ਤਾਂ ਇਹਨਾਂ ਦੇ ਖਿਲਾਫ ਨੇ ਜੀ।
ਕਿਸਾਨਾਂ ਨੇ ਤਾਂ ਖਿਲਾਫ ਹੀ ਰਹਿਣਾ ਇਹਨਾਂ ਦੇ। ਉਹ ਤਾਂ ਆਪਣਾ ਲੋਟ ਦੇਖਦੇ ਨੇ, ਉਹਨਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਕਿਸਾਨਾਂ ਦਾ।
india ਗੱਠ ਜੋੜ ਵਾਲੇ ਚੌਥੇ ਦਿਨ ਤਾਂ ਅੱਡ ਹੋ ਜਾਂਦਾ।
ਤੁਹਾਡਾ ਕੀ ਨਾਮ ਬਾਬਾ ਜੀ?
ਪਾਲ ਸਿੰਘ ਜੀ।
ਬਾਬਾ ਜੀ, ਤੁਸੀਂ ਕਿਹੜੀ ਪਾਰਟੀ ਨੂੰ ਮੰਨਦੇ ਹੋ ਵੀ ਵੋਟ ਪਾਉਣੀ ਚਾਹੀਦੀ ਹੈ? ਲੋਕ ਸਭਾ ਚੋਣਾਂ ਆ ਗਈਆਂ, ਕਿਉਂਕਿ ਅਜੇ ਕੈਂਡੀਡੇਟ ਤਾਂ ਅਨਾਉਂਸ ਨਹੀਂ ਹੋਇਆ ਨਾ, ਨਾ ਅੱਗੇ ਐਲਾਨ ਹੋਇਆ ਚੋਣਾਂ ਦਾ ਜੇ, ਪਰ ਜਲਦੀ ਹੋਣੇ ਵਾਲੀ ਹੈ ਪ੍ਰਧਾਨ ਮੰਤਰੀ ਵਾਲੀਆਂ ਦਾ। ਚਾਰ ਪਾਰਟੀਆਂ ਮੁੱਖ ਨੇ ਪੰਜਾਬ ਚੋਂ, ਕਿਹੜੀ ਠੀਕ ਲੱਗਦੀ ਹੈ?
ਦੇਖੋ ਜੀ, ਸਾਨੂੰ ਤਾਂ ਜੀ ਜਿਹੜੀ ਪਿਛਲੀਆਂ ਪਾਰਟੀਆਂ ਨੇ ਉਹ ਸਾਨੂੰ ਵਧੀਆ ਲੱਗਦੀਆਂ ਨੇ ਜੀ, ਕਿਉਂਕਿ ਸਾਨੂੰ 2 ਰੁਪਏ ਕਿਲੋ ਆਟਾ ਮਿਲਦਾ ਤਾ ਜੀ, ਕਣਕ ਮਿਲਦੀ ਤੀ, ਉਹ ਸਾਡੀ ਬੰਦ ਹੋ ਗਈ ਜੀ। ਹੁਣ ਸਾਨੂੰ 5 ਕਿਲੋ ਇੱਕ ਮੈਂਬਰ ਨੂੰ ਆਟਾ ਮਿਲਿਆ ਹੈ ਜੀ, ਉਹ ਵੀ ਨਵਾਂ ਸਕੀਮ ਬਣਾਈ ਹੈ ਇਹਨਾਂ ਨੇ ਕੋਈ ਨਵੀਂ ਸਰਕਾਰ ਨੇ।
ਆਟਾ ਠੀਕ ਨਹੀਂ ਲੱਗਦਾ ਮਤਲਬ?
ਆਟਾ ਕਿੱਥੇ 15 ਕਿਲੋ ਕਣਕ ਮਿਲਦੀ ਸੀ ਸਾਨੂੰ ਜੀ, ਕਿੱਥੇ ਹੁਣ 5 ਕਿਲੋ ਆਟੇ 'ਤੇ ਆ ਗਏ।
ਹਾਂ, ਸਿੰਗਲ ਬੰਦੇ ਨੂੰ।
ਨਹੀਂ, ਆਟਾ ਮਤਲਬ ਤੁਸੀਂ ਕਹਿੰਦੇ ਕੁਆਂਟੀਟੀ ਘੱਟ ਹੈ, ਮਤਲਬ ਮਾਤਰਾ ਘੱਟ ਹੈ ਜੀ, ਕਿ ਵੀ ਆਟੇ ਦੇ ਵਿੱਚ ਖਤਰਾ ਹੈ ਵੀ ਕੁਝ ਪਾਇਆ ਨਾ ਹੋਵੇ?
5 ਕਿਲੋ ਨਾਲ ਮਹੀਨਾ ਲੰਘਦਾ ਨਹੀਂ ਹੈਗਾ ਜੀ ਇਕੱਲੇ ਬੰਦੇ।
ਐਤਕੀ ਤੁਸੀਂ ਆਟਾ ਲਿਆ?
ਹਾਂ, ਮਿਲੂਗਾ ਜੀ, ਮਿਲਿਆ ਨਹੀਂ ਅਜੇ। ਹਾਂ ਹਾਂਜੀ, ਕੋਈ ਹੋਰ ਉਹਦੇ ਨਾਲ ਕੋਈ ਚੀਜ਼ ਨਹੀਂ ਹੈਗੀ। ਪਹਿਲਾਂ ਸਾਨੂੰ ਦਾਲਾਂ ਵੀ ਮਿਲਦੀਆਂ ਤੇ।
ਆਟਾ ਸਾਫ਼ ਹੋਊਗਾ?
ਹਾਂ ਹਾਂਜੀ।
ਅੱਛਾ, ਨਹੀਂ ਨਹੀਂ, akalidal ਤੇ congress ਨੇ ਜਿਹੜੇ ਪਹਿਲਾਂ, ਤੁਸੀਂ ਉਹਨਾਂ ਦੀ ਗੱਲ ਕਰ ਰਹੇ ਹੋ ਵੀ ਉਹ ਠੀਕ ਸੀਗੇ, ਪ੍ਰਕਾਸ਼ ਬਾਦਲ ਹੋਣੀ ਤੇ ਉਹ।
ਸਾਨੂੰ ਤਾਂ ਹੁਣ ਮੋਦੀ ਓ ਚੰਗਾ ਲੱਗਦਾ ਜੀ।
ਅੱਛਾ।
ਹਾਂ, ਮੋਦੀ ਸਰਕਾਰ ਵਧੀਆ ਲੱਗਦੀ ਆ।
ਹੋਰ ਚਾਹੇ ਵੀਰੇ ਆਟਾ ਦਾਲ ਦਵੇ ਚਾਹੇ ਨਾ ਦਵੇ।
ਹਾਂ।
ਤੁਹਾਡਾ ਕੀ ਨਾਮ ਹੈ ਬਾਬਾ ਜੀ?
ਹਰਵੰਸ ਸਿੰਘ ਹੈ ਜੀ।
ਬਾਬਾ ਜੀ, ਤੁਸੀਂ ਕੀ ਦੇਖਦੇ ਹੋ, ਆਮ ਆਦਮੀ ਪਾਰਟੀ, congress, akalidal, BJP, Punjab ਦੇ ਵਿੱਚ ਵੱਧ ਸੀਟਾਂ ਕਿਹਨੂੰ ਲਊਗੀ?
ਇਹ ਤਾਂ ਹੀ ਅਸੀਂ ਦੇਖਦੇ ਹਾਂ ਵੀ ਪਾਰਟੀਆਂ ਜਿਹੜੀਆਂ ਆਪਣੇ ਰਾਜਨੀਤੀ ਕਰਦੀਆਂ ਉਹ ਕਰਦੇ ਆ, ਦੁਨੀਆ ਆਪਣਾ ਰੌਲਾ ਪਾਈ ਜਾਂਦੇ ਵੀ ਆਈ ਨਹੀਂ ਹੋਇਆ, ਆਈ ਨਹੀਂ ਹੋਇਆ। ਜਦ ਉਹਨਾਂ ਦੀ ਸਰਕਾਰ ਹੁੰਦੀ ਆ ਉਹ ਵੀ ਨਹੀਂ ਕਰਦੇ ਹਣਗੇ, ਸਭ ਆਪਣੇ ਆਪ ਨੂੰ ਕਰਦੇ ਨੇ। ਵੀ ਇਹ ਤਾਂ ਪਾਰਟੀ ਸਾਰੀ ਇੱਕੋ ਸਾਰ ਆ।
ਅੱਛਾ।
ਕੋਈ ਖਾਸ ਉਹ ਨਹੀਂ ਕਿਸੇ ਨਹੀਂ, ਕੋਈ ਕਿਸੇ ਨੂੰ ਕੋਈ ਨਹੀਂ ਕਰ ਰਹੇ।
ਕਿਸੇ ਨੇ ਕੁਝ ਨਹੀਂ ਕੀਤਾ? ਫਿਰ 13 ਦੇ ਵਿੱਚੋਂ ਵੱਧ ਸੀਟਾਂ ਕੌਣ ਲੈ ਕੇ ਜਾਊਗਾ ਪੰਜਾਬ ਚੋਂ, ਅੰਦਾਜ਼ਾ ਕੀ ਲੱਗਦਾ?
ਇਹ ਤਾਂ ਹੁਣ ਮੌਕੇ ਤੇ ਦੇਖੋ।
ਅੱਛਾ।
ਪਤਾ ਲੱਗੂਗਾ ਨਾ ਬਈ ਕਿਹੜਾ ਜਾ ਸਕਦਾ। ਬਾਕੀ ਇਹ ਆ ਵੀ ਹੋ ਸਕਦਾ ਹੇਰ ਫੇਰ ਕਰ ਜਵੇ, ਇਹ ਉਹਦੇ ਨਾਲ ਵੀ ਜਿੱਤ ਸਕਦਾ ਹੈ ਮੋਦੀ।
ਅੱਛਾ, ਵੀ ਮਤਲਬ ਹਾਂ, ਵੋਟਾਂ ਨੇ ਜਿਹੜੀਆਂ ਤੁਸੀਂ ਮੰਨਦੇ ਹੋ ਵੀ ਬੈਲਟ ਪੇਪਰ ਨਾਲ ਪੈਣੀਆਂ ਚਾਹੀਦੀਆਂ ਨੇ?
ਜਿਵੇਂ ਆਹ ਚੰਡੀਗੜ੍ਹ ਕੀਤੀ ਹੈ। ਹਾਂਜੀ, ਬੈਲਟ ਪੇਪਰ ਕਰਵਾਉਣੇ ਚਾਹੀਦੇ ਨੇ।
ਧੰਨਵਾਦ। ਤਾਂ ਇਹ ਸਨ ਸਾਡੇ ਨਾਲ ਪਿੰਡ ਤਰਖਾਣ ਮਾਜਰਾ ਦੇ ਬਹੁਤ ਸਾਰੇ ਨੌਜਵਾਨ ਬਜ਼ੁਰਗ, ਜਿਨ੍ਹਾਂ ਵੱਲੋਂ ਆਪਣੀ ਆਪਣੀ ਰਾਏ ਹੈ ਜਿਹੜੀ ਵੱਖ-ਵੱਖ ਪਾਰਟੀਆਂ ਨੂੰ ਲੈ ਕੇ ਰੱਖੀ ਗਈ ਹੈ ਕਿ ਕਿਹੜੀ-ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ। ਬਹੁਤ ਸਾਰੀਆਂ ਸਮੱਸਿਆਵਾਂ ਵੀ ਇਹਨਾਂ ਨੇ ਦੱਸੀਆਂ ਨੇ ਜਿਹੜੀਆਂ ਪਿੰਡ ਲੈਵਲ ਤੇ ਵੀ ਇਹਨਾਂ ਨੂੰ ਆ ਰਹੀਆਂ ਨੇ, ਜਿਹਦਾ ਹੱਲ ਹੈ ਜਿਹੜਾ ਉਸ ਦੀ ਮੰਗ ਕੀਤੀ ਜਾ ਰਹੀ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Fatehgarhsahib.